ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਤਲ ਨੂੰ ਗ੍ਰਿਫਤਾਰ ਕਰੋ। Health department, health department, health department, health department. Jyoti Mahajan, Jyoti Mahajan.
ਨਹੀਂ ਆਣਾ। ਫਿਰ ਡਾਕਟਰ ਜੋਤੀ ਦੀ ਲਾਪਰਵਾਹੀ ਨਾਲ ਅੱਜ ਮੇਰੇ ਮੁੰਡੇ ਦੀ ਡੈਥ ਹੋਈ ਆ।
11 ਵਜੇ ਤੱਕ ਤੇ ਸਭ
11 ਵਜੇ ਤੱਕ ਉਹਨਾਂ ਨੇ ਸਾਨੂੰ ਐਂਬੂਲੈਂਸ ਬੁਲਾ ਕੇ ਤੇ ਯਾਨੀ ਕਿ ਸਟਾਫ ਨੇ ਸਾਨੂੰ ਰੈਫਰ ਦਿੱਤਾ ਕਿ ਯਾਨੀ ਕਿ ਅਥਾਰਟੀ ਡਾਕਟਰ ਦੀ ਬਣਦੀ ਆ।
11 ਵਜੇ ਕਹਿੰਦੇ ਕਿ ਬੱਚੇ ਦੀ ਧੜਕਣ ਹੈ ਨਹੀਂ ਆ। ਤੇ ਤਾਂ ਕਿ ਇਹ ਉਹ ਕਹਿੰਦੇ ਨਹੀਂ, ਇਹ ਬਿਲਕੁਲ ਠੀਕ ਆ, ਡਾਕਟਰ ਸਾਹਿਬ ਸਵੇਰੇ ਮਿਲਣਗੇ। ਅਸੀਂ ਕਿਹਾ ਚਲੋ, ਉਹਨਾਂ ਡ੍ਰਿਪ ਲਾਤੀ, ਰਾਤ ਕੋਈ ਨਹੀਂ ਆਇਆ। ਰਾਤ ਵੀ ਡ੍ਰਿਪ 3:30 ਖਤਮ ਹੋਈ ਤੇ ਮੈਂ ਆਪੇ ਹੀ ਬੰਦ ਕੀਤੀ।
ਸਿਆਣੇ ਕਹਿੰਦੇ ਨੇ ਕਿ ਡਾਕਟਰ ਭਗਵਾਨ ਦਾ ਰੂਪ ਹੁੰਦਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਸਰਕਾਰੀ ਹਸਪਤਾਲਾਂ ਦੇ ਡਾਕਟਰ ਆਪਣੀਆਂ ਹਰਕਤਾਂ ਕਾਰਨ ਕੁਝ ਹੋਰ ਹੀ ਰੂਪ ਧਾਰਦੇ ਦਿਖਾਈ ਦੇ ਰਹੇ ਨੇ। ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ ਇੱਕ ਡਾਕਟਰ ਦੇ ਵੱਲੋਂ ਦਵਾਈ ਲੈਣ ਆਈ ਔਰਤ ਦੇ ਨਾਲ ਕੁੱਟਮਾਰ ਦਾ ਮਾਮਲਾ ਹਾਲੇ ਠੰਡਾ ਵੀ ਨਹੀਂ ਹੋਇਆ ਕਿ ਹੁਣ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ 'ਚ ਮਹਿਲਾ ਡਾਕਟਰ ਦੀ ਲਾਪਰਵਾਹੀ ਨੇ ਇੱਕ ਨਵਜੰਮੇ ਬੱਚੇ ਦੀ ਜਾਨ ਲੈ ਲਈ। ਜੀ ਹਾਂ, ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਇਹ ਇਲਜ਼ਾਮ ਹੈ ਕਿ ਉਹਨਾਂ ਬੱਚੇ ਦੀ ਮਾਂ ਨੂੰ ਡਿਲੀਵਰੀ ਲਈ ਰਾਤ 11 ਵਜੇ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿਸ ਦੀ ਹਾਲਤ ਕਾਫੀ ਗੰਭੀਰ ਸੀ, ਪਰ ਮਹਿਲਾ ਡਾਕਟਰ ਨੂੰ ਵਾਰ-ਵਾਰ ਫੋਨ ਕਰਨ ਤੇ ਵੀ ਉਹ ਦੂਜੇ ਦਿਨ ਸਵੇਰੇ 11 ਵਜੇ ਤੱਕ ਹਸਪਤਾਲ ਨਹੀਂ ਆਈ। ਇਸ ਦੌਰਾਨ ਹਸਪਤਾਲ 'ਚ ਮੌਜੂਦ ਸਟਾਫ ਅਤੇ ਨਰਸਾਂ ਨੇ ਹੀ ਬੱਚੇ ਦੀ ਡਿਲੀਵਰੀ ਕਰਾ ਦਿੱਤੀ, ਜਿਸ ਕਾਰਨ ਨਵਜੰਮੇ ਬੱਚੇ ਦੀ ਹਾਲਤ ਗੰਭੀਰ ਹੋ ਗਈ ਅਤੇ ਆਖਿਰਕਾਰ ਉਸ ਨੇ ਦਮ ਤੋੜ ਦਿੱਤਾ। ਮ੍ਰਿਤਕ ਬੱਚੇ ਦੇ ਰਿਸ਼ਤੇਦਾਰ ਹੁਣ ਦੋਸ਼ੀ ਡਾਕਟਰ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ।
ਮੈਂ ਉਹਨਾਂ ਨੂੰ ਬੱਚੇ ਨੂੰ ਚੈੱਕਅਪ ਕਰਨ ਨੂੰ ਕਿਹਾ ਤੇ ਉਹਨਾਂ ਨੇ ਕਿਹਾ ਕਿ ਬੱਚਾ ਤੁਹਾਡੇ ਦੀ ਧੜਕਣ ਵਗੈਰਾ ਸਭ ਕੁਝ ਠੀਕ ਹੈ, ਪਰ ਡਾਕਟਰ ਸਵੇਰੇ ਹੀ ਮਿਲਣਗੇ। ਮੈਂ ਉਹਨਾਂ ਨੂੰ ਦੱਸਿਆ ਕਿ ਇਹਨਾਂ ਦਾ ਪਹਿਲਾ ਜਿਹੜਾ ਬੱਚਾ ਸੀ ਨਾ, ਉਹ ਵੀ ਸਿਜੇਰੀਅਨ ਨਾਲ ਹੋਇਆ ਸੀ, ਕਿਉਂਕਿ ਇਹਨੂੰ ਬੱਚੇ ਇਹਦੀ ਮਾਂ ਨੂੰ ਵਾਟਰ ਡਿਸਚਾਰਜ ਦੀ ਪ੍ਰੋਬਲਮ ਸੀਗੀ ਤੇ ਉਹਨਾਂ ਨੇ ਫੌਰਨ ਸਿਜੇਰੀਅਨ ਕੀਤਾ ਸੀ। ਤੇ ਡਾਕਟਰ ਸਾਹਿਬ ਨੂੰ ਤੁਸੀਂ ਪਲੀਜ਼ ਦੱਸ ਦਿਓ ਵੀ ਇਹਨੂੰ ਹੁਣ ਸੇਮ ਉਹੀ ਕੰਡੀਸ਼ਨ ਆ। ਤੇ ਤਾਂ ਕਿ ਇਹ ਉਹ ਕਹਿੰਦੇ ਨਹੀਂ, ਇਹ ਬਿਲਕੁਲ ਠੀਕ ਆ, ਡਾਕਟਰ ਸਾਹਿਬ ਸਵੇਰੇ ਹੀ ਮਿਲਣਗੇ। ਅਸੀਂ ਕਿਹਾ ਚਲੋ, ਉਹਨਾਂ ਡ੍ਰਿਪ ਲਾਤੀ, ਰਾਤ ਕੋਈ ਨਹੀਂ ਆਇਆ। ਰਾਤ ਵੀ ਡ੍ਰਿਪ 3:30 ਖਤਮ ਹੋਈ ਤੇ ਮੈਂ ਆਪੇ ਹੀ ਬੰਦ ਕੀਤੀ। ਫਿਰ ਉਸ ਤੋਂ ਬਾਅਦ ਚ ਸਵੇਰੇ 8 ਵਜੇ ਤੱਕ ਵੀ ਕਹਿੰਦੇ ਡਾਕਟਰ ਸਾਹਿਬ ਆਏਗੇ, ਨਹੀਂ ਆਏ, ਨਹੀਂ ਆਏ। ਫਿਰ ਉਸ ਤੋਂ ਬਾਅਦ 11 ਵਜੇ ਅਸੀਂ ਹਾਰ ਕੇ ਕਿਹਾ ਵੀ ਤੁਸੀਂ ਸਾਨੂੰ ਕਿਤੇ ਭੇਜ ਹੀ ਦਿਓ। ਫਿਰ ਚੈੱਕਅਪ ਕਰਕੇ ਕਹਿੰਦੇ ਕਿ ਤੁਹਾਡੇ ਬੱਚੇ ਦੀ ਧੜਕਣ ਨਹੀਂ ਮਿਲ ਰਹੀ ਬਿਲਕੁਲ ਵੀ, ਤੇ ਤੁਹਾਨੂੰ ਅੰਮ੍ਰਿਤਸਰ ਸ਼ਿਫਟ ਕੀਤਾ ਜਾਂਦਾ। ਤੇ ਅਸੀਂ ਉੱਥੇ ਬੱਚੇ ਤਾਂ ਅੱਧਾ ਘੰਟਾ ਕਰਦੇ ਰਹੇ। ਮੈਂ ਵੀ ਹੈਲਥ ਡਿਪਾਰਟਮੈਂਟ 'ਚ ਹੀ ਹਾਂ, ਮੈਂ ਵੀ ਦੇਖਿਆ ਸਾਊਂਡ ਬਿਲਕੁਲ ਨਹੀਂ ਬੱਚੇ ਦੀ ਆ ਰਹੀ, ਮਤਲਬ ਬੱਚਾ ਉਦੋਂ ਹੀ ਡੈਡ ਹੋ ਚੁੱਕਾ ਸੀ 11।
ਇਸ ਦੇ ਨਾਲ ਹੀ ਰੋਸ ਵਿੱਚ ਆਏ ਪਰਿਵਾਰਕ ਮੈਂਬਰਾਂ ਨੇ ਮ੍ਰਿਤਕ ਬੱਚੇ ਦੀ ਲਾਸ਼ ਨੂੰ ਲੈ ਕੇ ਰੋਸ ਪ੍ਰਦਰਸ਼ਨ ਵੀ ਕੀਤਾ।
ਨਹੀਂ ਆਉਣਾ। ਤੇ ਡਾਕਟਰ ਜੋਤੀ ਦੀ ਲਾਪਰਵਾਹੀ ਨਾਲ ਅੱਜ ਮੇਰੇ ਮੁੰਡੇ ਦੀ ਡੈਥ ਹੋਈ ਆ।
11 ਵਜੇ ਤੱਕ ਫਿਰ ਸਾਨੂੰ ਕਹਿੰਦੇ ਬੱਚੇ ਦੀ
11 ਵਜੇ ਤੱਕ ਉਹਨਾਂ ਨੇ ਸਾਨੂੰ ਐਂਬੂਲੈਂਸ ਬੁਲਾ ਕੇ ਤੇ ਯਾਨੀ ਕਿ ਸਟਾਫ ਨੇ ਸਾਨੂੰ ਰੈਫਰੈਂਸ ਦਿੱਤਾ ਕਿ ਯਾਨੀ ਕਿ ਅਥਾਰਟੀ ਡਾਕਟਰ ਦੀ ਬਣਦੀ ਆ।
11 ਵਜੇ ਕਹਿੰਦੇ ਕਿ ਬੱਚੇ ਦੀ ਧੜਕਣ ਹੈ ਨਹੀਂ ਆ।
ਸਾਡੀ ਮੰਗ ਆ ਕਿ ਉਹ 'ਤੇ ਪਰਚਾ ਹੋਵੇ, ਉਹਨੂੰ ਜੇਲ੍ਹ 'ਚ ਜਾਣੀ ਚਾਹੀਦੀ ਹੈ।
ਕਾਤਲ ਡਾਕਟਰ ਅਰੈਸਟ ਹੋਵੇ।
ਡਾਕਟਰ ਕਾਤਲ ਕਾਤਲ ਡਾਕਟਰ, ਸਜ਼ਾ ਮਿਲਣੀ ਚਾਹੀਦੀ ਆ।
ਮਰਡਰ ਕੀਤਾ ਉਹਨੇ, ਕਤਲ ਕੀਤਾ ਬਸ।
ਮਰਡਰ ਮਰਡਰ ਕੀਤਾ ਉਹਨੇ। ਸਕੈਨਿੰਗ ਜਦੋਂ ਜਦੋਂ ਆਪਾਂ ਜਾਂਦੇ ਰਹੇ ਸੀ ਤੇ ਉੱਥੇ ਨਰਸਾਂ ਕਹਿੰਦੇ ਸੀ ਕਿ ਜਿਹੜੀ ਸਕੈਨ ਆ ਵਿਜੇ ਸਕੈਨ ਤੋਂ ਹੀ ਕਰਾਉਣੀ ਆ, ਜੇ ਤੁਸੀਂ ਬਾਹਰੋਂ ਕਰਾਓਗੇ ਤਾਂ ਡਾਕਟਰ ਸਾਹਿਬ ਨੇ ਰਿਜੈਕਟ ਕਰ ਦੇਣੀ ਆ।
ਮੰਗਲਵਾਰ 17 ਨੂੰ।
ਇਸ ਲਈ ਆਪਾਂ ਉੱਥੋਂ ਹੀ ਜਾਂਦੇ ਸੀਗੇ। ਉਹ ਤੋਂ ਇਲਾਵਾ ਇਹਨਾਂ ਨੂੰ ਆਪਾਂ ਪ੍ਰਾਈਵੇਟ ਟਰੀਟਮੈਂਟ ਵੀ ਇਹਨਾਂ ਕੋਲ ਦਿਖਾਉਂਦੇ ਰਹੇ ਹਾਂ, ਲੇਕਿਨ ਸਾਡੇ ਉੱਧਰ ਫੋਨ ਕਰਨ ਦੇ ਇੰਨੀ ਵਾਰ ਬਾਵਜੂਦ ਵੀ ਨਹੀਂ ਆਏ।
ਇਸ ਪੂਰੇ ਘਟਨਾਕ੍ਰਮ ਬਾਰੇ ਜਦੋਂ ਇਲਾਕੇ ਦੇ ਸਹਾਇਕ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਦੋਸ਼ੀ ਡਾਕਟਰ ਦੇ ਖਿਲਾਫ ਕਾਰਵਾਈ ਦਾ ਕਹਿ ਕੇ ਆਪਣਾ ਪੱਲਾ ਝਾੜਦੇ ਨਜ਼ਰ ਆਏ।
ਉਹ ਇਹ ਜੋ ਵੀ ਘਟਨਾ ਘਟੀ ਹੈ, ਬੜੀ ਹੀ ਦੁਖਦਾਇਕ ਹੈ, ਠੀਕ ਹੈ, ਔਰ ਨਾ ਮਾਫੀ ਯੋਗ ਹੈ। ਇਹਦੇ ਬਾਰੇ ਆਪਾਂ ਇਨਕੁਆਇਰੀ, ਇਹਨਾਂ ਦੀ ਰਿਟਨ ਗੱਲ ਵੀ ਸੁਣ ਲਈ ਹੈ ਸਾਰੀ ਤੇ ਇਹਨਾਂ ਕੋਲੋਂ ਰਿਟਨ ਕੰਪਲੇਂਟ ਵੀ ਲੈ ਲਈ ਹੈ ਤੇ ਇਨਕੁਆਇਰੀ ਮਾਰਕ ਕਰ ਦਿੱਤੀ ਹੈ ਤੇ ਸ਼ੀਘਰ ਅਤੀ ਸ਼ੀਘਰ ਇਹਦੇ ਉੱਤੇ ਇਨਕੁਆਇਰੀ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਨਾਂ ਨੂੰ ਬਿਲਕੁਲ ਹੀ ਸੰਜੀਦਗੀ ਨਾਲ ਲਿੱਤਾ ਜਾਏਗਾ ਤੇ ਕਿਸੇ ਪ੍ਰਕਾਰ ਦੀ ਵੀ ਨਰਮੀ ਨਹੀਂ ਵਰਤੀ ਜਾਏਗੀ, ਕਿਉਂਕਿ ਇੱਕ ਬੱਚੇ ਦੀ ਜਾਨ ਇਹਦੇ 'ਚ ਜੁੜੀ ਦੀ ਹੈ। ਤੇ ਜੋ ਵੀ ਬਣਦੀ ਇਨਕੁਆਇਰੀ ਹੋਏਗੀ, ਇਨਕੁਆਇਰੀ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ 'ਤੇ ਜੋ ਵੀ ਬਣਦਾ ਕਾਰਵਾਈ ਹੋਏਗੀ, ਉਹ ਕੀਤੀ ਜਾਏਗੀ। ਕਿਸੇ ਪ੍ਰਕਾਰ ਦੀ ਵੀ ਕੋਈ ਵੀ ਮਤਲਬ ਨਰਮੀ ਨਹੀਂ ਵਰਤੀ ਜਾਏਗੀ।
ਦੂਜੇ ਪਾਸੇ ਦੋਸ਼ੀ ਮਹਿਲਾ ਡਾਕਟਰ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਬੇਬੁਨਿਆਦ ਕਰਾਰ ਦੇ ਰਹੀ ਹੈ। ਮਹਿਲਾ ਡਾਕਟਰ ਦੇ ਮੁਤਾਬਕ ਜਦੋਂ ਡਿਊਟੀ ਲਈ ਹਸਪਤਾਲ ਪਹੁੰਚੇ ਤਾਂ ਬੱਚੇ ਦੇ ਪਰਿਵਾਰਕ ਮੈਂਬਰ ਬੱਚੇ ਨੂੰ ਲੈ ਕੇ ਜਾ ਚੁੱਕੇ ਸੀ।
ਇਹ ਆ ਪੇਸ਼ੈਂਟ ਆਇਆ ਹੈ ਸ਼ਨੀਵਾਰ ਨੂੰ ਨਾ ਰਾਤ ਨੂੰ 11:05, ਠੀਕ ਹੈ। ਉਦੋਂ ਇਹਨਾਂ ਨੇ ਦੱਸਿਆ ਕਿ ਪੇਸ਼ੈਂਟ ਨੂੰ ਪਾਣੀ ਪੈ ਰਿਹਾ। ਇਹਦੀ ਡਿਲੀਵਰੀ ਦੀ ਡੇਟ ਜਿਹੜੀ ਹੈ ਨਾ 22 ਮਈ ਸੀਗੀ, ਠੀਕ ਹੈ ਨਾ, ਹਾਲੇ ਇੱਕ ਮਹੀਨਾ ਪਿਆ ਸੀਗਾ। ਤੇ ਉਦੋਂ ਇਹਨਾਂ ਦਾ ਟ੍ਰੀਟਮੈਂਟ ਸਟਾਰਟ ਕਰ ਦਿੱਤਾ। ਉਸ ਵੇਲੇ ਕੋਈ ਪ੍ਰੋਬਲਮ ਪੇਸ਼ੈਂਟ ਨੇ ਵੀ ਨਹੀਂ ਦੱਸਿਆ ਸਾਨੂੰ ਕਿ ਕੋਈ ਧੜਕਣ ਧੜਕਣ ਠੀਕ ਸੀਗੀ। ਸਵੇਰ ਦੇ ਟਾਈਮ ਤੇ ਪੇਸ਼ੈਂਟ ਸਾਨੂੰ ਕੋਈ ਪ੍ਰੋਬਲਮ ਨਹੀਂ ਦੱਸੀ। ਜਦੋਂ ਚੈੱਕਅਪ ਕੀਤਾ, ਉਦੋਂ ਦੀ ਧੜਕਣ ਘੱਟ ਮਿਲੀ ਤੇ ਉਦੋਂ ਉਹਨਾਂ ਨੇ ਐਕਸਪਲੇਨ ਕੀਤਾ ਕਿ ਤੁਹਾਡੇ ਬੱਚੇ ਦੀ ਸਾਨੂੰ ਧੜਕਣ ਘੱਟ ਮਿਲ ਰਹੀ ਹੈ, ਲੇਕਿਨ ਪੱਕਾ ਪਤਾ ਜਿਹੜਾ ਸਕੈਨਿੰਗ 'ਚ ਹੀ ਲੱਗਦਾ। ਉਹ ਸੰਡੇ ਨੂੰ ਸਕੈਨਿੰਗ ਅੰਮ੍ਰਿਤਸਰ ਹੁੰਦੀ ਹੈ। ਅੰਮ੍ਰਿਤਸਰ ਰੈਫਰ ਕੀਤਾ ਪੇਸ਼ੈਂਟ ਨੂੰ, 108 ਤੇ ਹੀ ਗਿਆ ਪੇਸ਼ੈਂਟ। ਇਹਦੇ ਵਿੱਚ ਕੀ ਹੈ ਕਿ ਸ਼ਨੀਵਾਰ ਨੂੰ ਤਾਂ ਮੈਂ ਚਲੀ ਗਈ ਜਦੋਂ ਕੇਅਰ ਦਿਓ, ਮੈਂ ਜਦੋਂ ਆਈ ਪੇਸ਼ੈਂਟ ਜਾ ਚੁੱਕਾ ਸੀਗਾ, ਕਿਉਂਕਿ ਸੰਡੇ ਨੂੰ ਵੈਸੇ ਵੀ ਅਰਾਊਂਡ ਤੇ 12 ਵਜੇ ਹੁੰਦਾ ਹੈ। ਤੇ 11:30 ਵਜੇ ਚਲੀ ਗਈ ਸੀਗੀ ਪੇਸ਼ੈਂਟ ਇੱਥੋਂ। ਤੇ ਮੈਂ ਅਗਰ ਇਹ ਤਾਂ ਪੇਸ਼ੈਂਟ ਦੇਖੋ ਫਿਰ 108 ਤੇ ਰੈਫਰ ਹੀ ਨਾ ਹੁੰਦਾ, ਫਿਰ ਵਿਜੇ ਸਕੈਨ ਤੇ ਗਿਆ ਹੁੰਦਾ ਸਕੈਨਿੰਗ ਕਰਾਉਣ। ਬੇਟਾ, ਫਿਰ ਵਿਜੇ ਸਕੈਨ ਤੇ ਗਿਆ ਕਿ ਹੁੰਦਾ ਨਾ ਸਕੈਨਿੰਗ ਕਰਾਉਣ, ਪਹਿਲੀ ਗੱਲ ਤੇ ਇਹ ਹੈ।
ਕੁਝ ਸਮਾਂ ਪਹਿਲਾਂ ਯੂਪੀ ਦੇ ਗੋਰਖਪੁਰ ਦੇ ਸਰਕਾਰੀ ਹਸਪਤਾਲ ਵਿੱਚ ਵੀ ਡਾਕਟਰਾਂ ਦੀ ਲਾਪਰਵਾਹੀ ਕਾਰਨ ਇੱਕੋ ਦਿਨ ਵਿੱਚ 73 ਬੱਚਿਆਂ ਦੀ ਮੌਤ ਹੋ ਗਈ ਸੀ। ਅਜਿਹੇ ਸਿਸਟਮ ਵਿੱਚ ਜੇਕਰ Punjab ਵਿੱਚ ਵੀ ਅਜਿਹੀ ਕੋਈ ਘਟਨਾ ਵਾਪਰ ਰਹੀ ਹੈ ਤਾਂ ਜ਼ਿਆਦਾ ਹੈਰਾਨ ਹੋਣ ਦੀ ਲੋੜ ਨਹੀਂ, ਕਿਉਂਕਿ ਸਿਰਫ ਥਾਂ ਬਦਲੀ ਹੈ, ਸਰਕਾਰਾਂ ਵੀ ਉਹੀ ਨੇ, ਡਾਕਟਰ ਵੀ ਉਹੀ ਨੇ ਅਤੇ ਸਰਕਾਰੀ ਡਾਕਟਰਾਂ ਦੀ ਫਿਤਰਤ ਵੀ, ਜਿਹੜੀ ਸਮਾਂ ਬਦਲਣ ਦੇ ਨਾਲ ਦਿਨੋ ਦਿਨ ਹੋਰ ਵੀ ਪੱਕੀ ਹੁੰਦੀ ਜਾ ਰਹੀ ਹੈ। ਅਜਿਹੇ 'ਚ ਜੇਕਰ ਤੁਸੀਂ ਆਪਣੇ ਕਿਸੇ ਕਰੀਬੀ ਦਾ ਇਲਾਜ ਕਰਵਾਉਣਾ ਹੋਵੇ ਤਾਂ ਸਰਕਾਰੀ ਹਸਪਤਾਲ ਵਿੱਚ ਜਾਣ ਤੋਂ ਪਹਿਲਾਂ ਉਸ ਦੇ ਜ਼ਿੰਦਾ ਵਾਪਸ ਆਉਣ ਦੀ ਉਮੀਦ ਵੀ ਘਰ ਹੀ ਛੱਡ ਕੇ ਜਾਓ। ਸੁਣਨ ਵਿੱਚ ਕੌੜਾ ਜ਼ਰੂਰ ਹੈ, ਪਰ ਕੀ ਕਰੀਏ, ਇਹ ਸੱਚ ਹੈ। ਗੁਰਦਾਸਪੁਰ ਤੋਂ ਹਿੰਮਤ ਨੰਦਾ, D5 channel Punjabi.